ਲਓ ਜੀ, ਇੱਕ ਵਾਰ ਫਿਰ ਪੰਜਾਬੀ ਗਾਇਕ ਪੁੱਤ ਨੇ ਵਧਾ ਦਿੱਤਾ ਹੈ ਪੰਜਾਬੀਆਂ ਦਾ ਮਾਣ, ਕਰ ਦਿੱਤਾ ਹੈ ਫਖਰ ਦੇ ਨਾਲ ਸਿਰ ਉੱਚਾ। ਹੁਣ Diljit Dosanjh Met Gala event ਦੇ ਵਿੱਚ ਕਰਨ ਜਾ ਰਹੇ ਨੇ ਡੈਬਿਊ। ਜੀ ਹਾਂ, ਮਸ਼ਹੂਰ ਪੰਜਾਬੀ ਗਾਇਕ Diljit Dosanjh ਨੇ ਇੱਕ ਵਾਰ ਫਿਰ ਤੋਂ ਪੰਜਾਬੀਆਂ ਦਾ ਦਿਲ ਜਿੱਤ ਲਿਆ, ਪੰਜਾਬੀਆਂ ਦਾ ਫਖਰ ਦੇ ਨਾਲ ਮਾਣ ਵਧਾਇਆ, ਫਖਰ ਦੇ ਨਾਲ ਸਿਰ ਉੱਚਾ ਕਰ ਦਿੱਤਾ ਹੈ। ਦਰਅਸਲ Diljit Dosanjh Met Gala event ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਉਹਨਾਂ ਦੀ ਮੈਟ ਗਾਲਾ ਇਵੈਂਟ ਦੇ ਵਿੱਚ ਸ਼ਮੂਲੀਅਤ ਹੋਣ ਜਾ ਰਹੀ ਹੈ। ਇਹ ਸਾਰੀ ਜਾਣਕਾਰੀ Diljit Dosanjh ਹੋਰਾਂ ਨੇ ਖੁਦ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਖੁਸ਼ਖਬਰੀ ਦਿੱਤੀ ਹੈ। ਦੱਸ ਦਈਏ ਕਿ ਇਸ ਆਈਕੋਨਿਕ ਰੈੱਡ ਕਾਰਪੇਟ ਤੇ ਚੱਲਣ ਵਾਲੇ Diljit Dosanjh ਪਹਿਲੇ ਪੰਜਾਬੀ ਗਾਇਕ ਹੋਣਗੇ। ਜਿਹੜਾ ਇਵੈਂਟ ਹੋਣ ਜਾ ਰਿਹਾ ਹੈ, ਇਸ ਦੇ ਵਿੱਚ Diljit Dosanjh ਤੋਂ ਇਲਾਵਾ ਬਾਲੀਵੁੱਡ ਦੇ ਕਿੰਗ ਖਾਨ ਯਾਨੀ ਕਿ ਸ਼ਾਹਰੁਖ ਖਾਨ ਤੇ ਨਾਲ ਹੀ ਕਿਆਰਾ ਅਡਵਾਨੀ ਵੀ ਇਸ ਇਵੈਂਟ ਦਾ ਹਿੱਸਾ ਹੋਣਗੇ, ਉਹ ਵੀ ਇਸ ਇਵੈਂਟ ਦੇ ਵਿੱਚ ਸ਼ਮੂਲੀਅਤ ਕਰਨਗੇ। ਸੋ Diljit Dosanjh ਨੇ ਹੁਣ ਇੱਕ ਵਾਰ ਫਿਰ ਤੋਂ ਪੰਜਾਬੀਆਂ ਦਾ ਮਾਣ ਵਧਾ ਦਿੱਤਾ ਹੈ ਔਰ ਇਹ ਪਹਿਲੀ ਵਾਰ ਨਹੀਂ ਹੈ ਜਦੋਂ Diljit Dosanjh ਨੇ ਪੰਜਾਬੀਆਂ ਦਾ ਫਖਰ ਦੇ ਨਾਲ ਸਿਰ ਉੱਚਾ ਕੀਤਾ ਹੋਵੇ। ਉਹਨਾਂ ਨੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ, ਜਿਸ ਤੇ ਪੂਰੀ ਪੰਜਾਬੀਅਤ ਮਾਣ ਕਰਦੀ ਹੈ, ਉਹਨਾਂ ਤੇ ਫਖਰ ਮਹਿਸੂਸ ਕਰਦੀ ਹੈ। ਸੋ Diljit Dosanjh ਨੇ ਹੁਣ ਇੱਕ ਵਾਰ ਫਿਰ ਤੋਂ ਪੰਜਾਬੀਆਂ ਦਾ ਦਿਲ ਜਿੱਤਿਆ ਹੈ, ਪੰਜਾਬੀਆਂ ਦਾ ਮਾਣ ਵਧਾਇਆ ਹੈ। Diljit Dosanjh ਹੁਣ ਮੈਟ ਗਾਲਾ ਇਵੈਂਟ ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਉਹਨਾਂ ਦਾ ਮੈਟ ਗਾਲਾ ਇਵੈਂਟ ਦੇ ਵਿੱਚ ਜਿਹੜਾ ਡੈਬਿਊ ਹੋਣ ਜਾ ਰਿਹਾ ਹੈ, ਉਹਨਾਂ ਦੀ ਸ਼ਮੂਲੀਅਤ ਹੋਣ ਜਾ ਰਹੀ ਹੈ, ਇਸ ਤੇ ਪੂਰੀ ਪੰਜਾਬੀਅਤ ਮਾਣ ਮਹਿਸੂਸ ਕਰਦੀ ਹੈ।
ਰਿਸ਼ਤੇਦਾਰ ਮੈਨੂੰ ਵਿਆਹ ਦਾ ਕਾਰਡ ਨਾ ਭੇਜੇ, ਐਵੇਂ ਮੂੰਹ ਚਾ ਕੇ ਕਾਰਡ ਭੇਜ ਦਿੰਦੇ ਹੋ। ਜਿਹੜਾ ਆਹ ਕਾਰਡ ਆ ਗਿਆ ਨਾ ਜੀ, ਬਸ ਮੈਂ ਇਹਦੀ ਵੇਟ ਕਰ ਰਿਹਾ ਸੀ। ਇਹ ਮਹਾਰਾਜ ਕੋਈ ਛੋਟਾ ਮੋਟਾ ਕਾਰਡ ਨਹੀਂ ਹੈ। ਆਹ ਨੇੜੇ ਆ ਕੇ ਕੈਮਰਾਮੈਨ ਦਿਖਾਇਆ ਜਾਵੇ। ਇਹ ਹੈ ਮੈਟ ਗਾਲਾ ਕਾਰਡ ਬ੍ਰੋ। ਇਹ ਹੈਗਾ ਡੈਂਡਿਜ਼ਮ ਇਹਨਾਂ ਦਾ ਥੀਮ ਹੈ। ਉਹ ਤੁਹਾਡੀ ਭੈਣ ਨੂੰ ਆ ਕੀ ਨਿਕਲਿਆ ਵਿੱਚੋਂ? ਹਾਂਜੀ, ਇਹ ਜ਼ਰੂਰੀ ਨੋਟ ਆ ਲਓ ਜੀ। ਇਹ ਤੇ ਲਿਖਿਆ ਜੀ, "The use of the cell phone and the recording of the device and the prohibited in the evening." ਇਹ ਕਹਿੰਦੇ ਆਪਦੇ ਆਪਦੇ ਫੋਨ ਕੱਢ ਕੇ ਉੱਥੇ ਰੀਲਾਂ ਨਾ ਬਣਾਉਣ ਲੱਗ ਪਿਓ। ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਤਾਂ ਐਵੇਂ ਹੀ ਦਿਲ ਭਰ ਆਇਆ ਨੀ। ਸੋਹਣੀਏ, ਅਸੀਂ ਵਿਆਹ ਦੇ ਕਾਰਡ ਹੁਣ ਨਹੀਂ ਫੜਦੇ, ਸਾਨੂੰ ਆ ਗਿਆ ਮੈਟ ਗਾਲਾ ਦਾ ਕਾਰਡ। ਓਏ ਹੋਏ, ਹੁਣ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਓਏ ਹੋਏ ਹੋਏ, ਹਾਏ ਮੈਂ ਮਰ ਜਾਂ। ਕੋ ਚੇਅਰ ਤੇ ਬੈਠਾ ਏਸੈਪ ਰੌਕੀ ਤੇ ਉਹਦੇ ਉੱਤੇ ਬੈਠਾ ਫਰੈਲ ਵਿਲੀਅਮ। ਬੱਲੇ ਬੱਲੇ, ਜਿਹੜੀ ਵੱਡੀ ਸਾਰੀ ਚੇਅਰ ਆ, ਆਨਰੇਬਲ ਚੇਅਰ, ਉੱਤੇ ਲੇਬਰੋਨ ਜੇਮਸ ਬੈਠਾ, ਉਹਦਾ ਕੱਦ ਬਹੁਤ ਬੜਾ ਬਾਈ। ਬੈਠੋ ਮਹਾਰਾਜ, ਕੁਰਸੀ ਕੌਣ ਛੱਡਦਾ? ਤੇ ਅੰਨਾ ਵਿੰਟੂਰ ਜੀ ਜਿਹੜੇ ਆ, ਉਹ ਵੀ ਬੈਠੇ ਨੇ। ਬੱਲੇ ਬੱਲੇ ਜੀ, ਨਹੀਂ ਅੰਨਾ ਵਿੰਟੂਰੇ, ਜਿਹਨੇ ਸਾਨੂੰ ਬੁਲਾਇਆ ਇੱਥੇ। ਅੱਗੇ ਲਿਖਿਆ ਕਿ ਇਹ ਨਿਯੋਤਾ ਸਿਰਫ ਇੱਕ ਵਿਅਕਤੀ ਲਈ ਹੈ। ਅੱਛਾ ਅੱਛਾ, ਪਰ ਪਰਸਨ ਪਰ ਪਲੇਟ ਵਾਲਾ ਹਿਸਾਬ ਆ, ਨਹੀਂ ਮੈਂ ਤੁਹਾਨੂੰ ਲੈ ਜਾਣਾ ਸੀ। ਕੋਈ ਨਹੀਂ, ਗਾਂਹ ਨੂੰ ਸਹੀ। So Monday the 5th of the May at the half of the after of the 5 o'clock. So suggest ਵੀ ਮੈਂ ਕਿੱਦਾਂ ਦਾ ਕੋਟ ਪਾ ਕੇ ਜਾਵਾਂ ਤੇ ਟੌਰ ਕੱਢ ਕੇ ਜਾਵਾਂ, ਪਤਾ ਲੱਗੇ ਪੰਜਾਬੀ ਆ ਗਏ ਓਏ। ਲੈ ਬਈ, ਅੱਜ ਤੋਂ ਬਾਅਦ ਮੇਰਾ ਕੋਈ ਰਿਸ਼ਤੇਦਾਰ ਮੈਨੂੰ ਵਿਆਹ ਦਾ ਕਾਰਡ ਨਾ ਭੇਜੇ, ਐਵੇਂ ਮੂੰਹ ਚਾ ਕੇ ਕਾਰਡ ਭੇਜ ਦਿੰਦੇ ਹੋ। ਜਿਹੜਾ ਆਹ ਕਾਰਡ ਆ ਗਿਆ ਨਾ ਜੀ, ਬਸ ਮੈਂ ਇਹਦੀ ਵੇਟ ਕਰ ਰਿਹਾ ਸੀ। ਇਹ ਮਹਾਰਾਜ ਕੋਈ ਛੋਟਾ ਮੋਟਾ ਕਾਰਡ ਨਹੀਂ ਹੈ। ਆਹ ਨੇੜੇ ਆ ਕੇ ਕੈਮਰਾਮੈਨ ਦਿਖਾਇਆ ਜਾਵੇ। ਇਹ ਹੈ ਮੈਟ ਗਾਲਾ ਕਾਰਡ।